ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋਵੋਗੇ। ਤੁਹਾਡੇ ਚੈਨਲ ਦਾ ਨਾਮ Monika Dhawan Official, my YouTube first page, and ਜੋ ਮੇਰਾ ਫੇਸਬੁੱਕ ਪੇਜ ਹੈਗਾ, ਉਹ ਮੋਨਿਕਾ ਧਵਨ ਦੇ ਨਾਮ ਤੇ ਹੈ। ਜਿਸ ਜਿਸ ਨੇ ਮੈਨੂੰ YouTube page ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਮੈਨੂੰ ਸਬਸਕ੍ਰਾਈਬ ਕਰ ਲਵੋ। ਜਿਸ ਜਿਸ ਨੇ ਮੈਨੂੰ ਫੇਸਬੁੱਕ ਦੇ ਉੱਪਰ ਨਹੀਂ ਕੀਤਾ, ਉਹ ਮੈਨੂੰ ਫੋਲੋ ਕਰ ਲਵੋ। ਬਾਰ-ਬਾਰ, ਬਾਰ-ਬਾਰ ਇਸ ਚੀਜ਼ ਨੂੰ ਮੈਨੂੰ ਰਿਪੀਟ ਕਰਨਾ ਪੈਂਦਾ ਹੈ, ਬੋਲਣਾ ਪੈਂਦਾ ਹੈ, ਕਿਉਂਕਿ ਕਿਸੇ ਨੇ ਸੁਣਿਆ ਹੁੰਦਾ ਹੈ ਤੇ ਕਿਸੇ ਨੇ ਨਹੀਂ ਸੁਣਿਆ ਹੁੰਦਾ। ਤੇ ਮੈਂ ਚਾਹੁੰਦੀ ਹਾਂ ਕਿ ਜਿਹੜੇ ਜਿਹੜਿਆਂ ਨੇ ਮੇਰੇ YouTube channel ਨੂੰ ਅਜੇ ਤੱਕ ਸਬਸਕ੍ਰਾਈਬਸ ਨਹੀਂ ਕੀਤਾ, ਉਹ ਮੇਰੇ ਚੈਨਲਸ ਨੂੰ ਸਬਸਕ੍ਰਾਈਬਸ ਕਰ ਲਵੋ। ਬਾਕੀ ਲਿੰਕ ਤੁਸੀਂ ਫੇਸਬੁੱਕ ਤੇ ਮੇਰਾ ਦੇਖਿਆ ਹੀ ਹੋਏਗਾ, ਜਿਹੜਾ ਮੈਂ YouTube ਦੇ ਉੱਪਰ ਆਪਣਾ ਲਗਾਇਆ ਹੋਇਆ ਹੈ। ਹਾਂਜੀ, ਅੱਜ ਥੋੜ੍ਹਾ ਜਿਹਾ ਮੈਂ ਬਾਹਰ ਗਈ ਸੀ ਆਪਣੀ ਬੇਟੀ ਦੇ ਐਡਮਿਸ਼ਨ, ਜਿਹਨੂੰ ਬੇਟੀ ਮੇਰੀ 9th class ਦੇ ਵਿੱਚ ਹੋ ਚੁੱਕੀ ਹੈ। 8th class ਵਾਲਿਆਂ ਦਾ ਤੁਸੀਂ ਸਭ ਜਾਣਦੇ ਹੋਗੇ, ਰਿਜ਼ਲਟ ਆ ਚੁੱਕਿਆ ਹੋਇਆ ਹੈ। ਤੇ ਮੌਸਮ ਬਹੁਤ ਹੀ ਗਰਮੀ ਭਰਿਆ ਹੈ, ਬਹੁਤ ਹੀ ਗਰਮੀ ਭਰਿਆ ਹੈ। ਜੂਨ ਔਰ ਜੁਲਾਈ ਦਾ ਮਹੀਨਾ ਚੱਲਣ ਤੋਂ ਬਗੈਰ ਹੀ ਇੰਨਾ ਮਤਲਬ ਮੌਸਮ ਚੇਂਜ ਹੋ ਚੁੱਕਿਆ ਹੈ। ਤੇ ਤੁਸੀਂ ਸਭ ਜਾਣਦੇ ਹੋਵੋਗੇ, 13 ਅਪ੍ਰੈਲ ਨੂੰ ਵਿਸਾਖੀ ਦਾ ਜਿਹੜਾ ਟਾਈਮ ਪੀਰੀਅਡ, ਉਹ ਵੀ ਨਿਕਲ ਚੁੱਕਿਆ ਹੋਇਆ ਹੈ। ਤੇ ਜਿਹੜੀ ਆਪਣਾ ਉਹ ਚੱਲ ਰਹੇ ਨੇ, ਜਿਨ੍ਹਾਂ ਨੂੰ ਕਹਿੰਦੇ ਨੇ ਕਣਕ ਦਾ, ਜੋ ਵੀ ਆਪਣੇ ਸਾਡੇ ਪੈਲੀ ਬੰਨੇ ਕਿਸਾਨ ਕਰਦੇ ਨੇ, ਉਹ ਚੀਜ਼ਾਂ ਦੀ ਰਫਤਾਰੀ ਦੇ ਤੇਜ਼ ਦੇ ਨਾਲ ਜਿਹੜੀ ਧੁੱਪ ਦੀ ਲੋ ਆ, ਹੋਰ ਵੀ ਜ਼ਿਆਦਾ ਬਰਸਣ ਲੱਗ ਪਈ ਹੈ। ਤੇ ਫਿਰ ਮੈਂ ਸੋਚਿਆ, ਚਲੋ ਮੈਂ ਹਲਕਾ ਜਿਹਾ ਲੋਬੀ ਦੇ ਵਿੱਚ ਬੈਠੀ ਸੀ, ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਅੱਜ ਮੈਂ ਲੋਬੀ ਦੇ ਵਿੱਚ ਬੈਠ ਕੇ ਆਪਣਾ ਜਿਹੜਾ ਵੀ ਹੈ ਵਲੌਗ ਕਰ ਰਹੀ ਹਾਂ ਜਾਂ ਮਤਲਬ ਵੀਡੀਓਜ਼ ਬਣਾ ਰਹੀ ਹਾਂ। ਪੱਖੇ ਦੀ ਹਵਾ ਬਿਲਕੁਲ ਵਧੀਆ ਆ ਰਹੀ ਹੈ, ਠੰਡੀ ਠੰਡੀ, ਕਿਉਂਕਿ ਏਸੀ ਦੀ ਫੈਸਿਲਿਟੀ ਹਜੇ ਨਹੀਂ ਹੈਗੀ ਤੇ ਏਸੀ ਅਸੀਂ ਨਹੀਂ ਚਲਾਉਂਦੇ ਹਾਂ, ਕਿਉਂਕਿ ਲੋਬੀ ਵਗੈਰਾ ਵਿੱਚ ਬੈਠੋ, ਥੋੜ੍ਹਾ ਸਕੂਨ ਮਿਲਦਾ ਹੈ। ਖਾਣਾ ਵਗੈਰਾ ਵੀ ਅਸੀਂ ਜ਼ਿਆਦਾਤਰ ਤਾਂ ਨੀਚੇ ਬੈਠ ਕੇ ਹੀ ਖਾਂਦੇ ਹਾਂ, ਕਿਉਂਕਿ ਬੇਸ਼ੱਕ ਡਾਈਨਿੰਗ ਟੇਬਲਸ, ਬੈੱਡ, ਸੋਫੇਸ, ਬੇਸ਼ੱਕ ਸਾਡੇ ਘਰ ਦੇ ਵਿੱਚ ਸਭ ਕੁਛ ਲੱਗਾ ਤੇ ਹੋਇਆ ਹੈ, ਪਰ ਜਿਹੜੀ ਕਹਿੰਦੇ ਨਾ ਆਪਣੀ ਇਨਸਾਨ ਦੀ ਆਦਤ ਹੁੰਦੀ ਹੈ, ਹੈਬਿਟਸ ਹੁੰਦੀ ਹੈ, ਆਰਾਮ ਨਾਲ ਰਿਲੈਕਸ ਹੋ ਕੇ ਨੀਚੇ ਬੈਠ ਕੇ ਖਾਣਾ ਪੀਣਾ ਔਰ ਬੈਠਣਾ, ਉਹਦੇ ਵਰਗਾ ਸਕੂਨ ਕਿਤੇ ਨਹੀਂ ਗਾ। ਤੇ ਧਰਤੀ ਮਾਂ ਤੋਂ ਜਿੰਨਾ ਅਸੀਂ ਆਪਣਾ ਜੋੜ ਬਣਾ ਕੇ ਰੱਖਾਂਗੇ ਔਰ ਧਰਤੀ ਮਾਂ ਓਨੀ ਹੀ ਜ਼ਿਆਦਾ ਸਾਡੇ ਲਈ ਵਧੀਆ ਤੇ ਖੁਸ਼ ਹੁੰਦੀ ਹੈ। ਤੇ ਬਾਕੀ ਤੁਸੀਂ ਸਭ ਮੈਨੂੰ ਦੱਸਣਾ, ਤੁਹਾਡੇ ਇੱਧਰ ਮੌਸਮ ਦਾ ਮਾਹੌਲ ਚਾਲ ਕਿਵੇਂ ਚੱਲ ਰਿਹਾ ਹੈ, ਮੌਸਮ ਦਾ ਕੀ ਹਿਸਾਬ ਕਿਤਾਬ ਹੈ। ਅੱਜ ਖੁਦ ਦਾ ਮੈਨੂੰ ਵੀਡੀਓਜ਼ ਵੀ ਬਣਾਉਣਾ ਪੈ ਰਿਹਾ। ਦੇਖੋ, ਚੈੱਕ ਕਰੋ ਮੇਰਾ ਖੁਦ ਦਾ ਜਿਹੜਾ ਮੈਂ ਲੌਬੀ ਦੇ ਵਿੱਚ ਬੈਠੀ ਹੋਈ ਹਾਂ ਔਰ ਠੰਡੀ ਠੰਡੀ ਜਗ੍ਹਾ ਹੈ, ਬਹੁਤ ਜ਼ਿਆਦਾ ਫਰਸ਼ ਠੰਡਾ ਹੈ। ਤੇ ਖਾਣਾ ਮੈਂ ਖਾ ਚੁੱਕੀ ਹੋਈ ਸੀ, ਮਤਲਬ ਸਕੂਲ ਤੋਂ ਗਈ, ਸਕੂਲ ਤੋਂ ਘਰ ਆਈ, ਘਰ ਆ ਕੇ ਬਹੁਤ ਸਾਰੀ ਗਰਮੀ ਲੱਗੀ, ਬਹੁਤ ਸਾਰੀ। ਫਿਰ ਮੈਂ ਫਟਾਫਟ ਦਹੀਂ ਦੇ ਵਿੱਚ ਉਹਨੂੰ ਪਾਣੀ ਵਗੈਰਾ, ਚੀਨੀ ਵਗੈਰਾ, ਬਰਫ਼ ਪਾ ਕੇ ਬਿਲਕੁਲ ਠੰਡਾ ਠੰਡਾ ਲੱਸੀ ਬਣਾਇਆ ਔਰ ਵੈਜੀਟੇਬਲ ਦਲੀਆ, ਜਿਹੜਾ ਕਿ ਬਹੁਤ ਹੀ ਟੇਸਟੀ ਬਣਦਾ ਹੈ। ਖਾਸ ਕਰਕੇ ਗਰਮੀਆਂ ਦੇ ਵਿੱਚ ਥੋੜ੍ਹੇ ਟਾਈਮ ਲਈ ਤੁਸੀਂ ਦਲੀਆ ਵਗੈਰਾ ਤੇ ਚਾਵਲ ਵਗੈਰਾ ਜਿੱਦਾਂ ਇਹ ਚੀਜ਼ਾਂ ਜ਼ਿਆਦਾ ਤੋਂ ਜ਼ਿਆਦਾ ਲਿਆ ਕਰੋ, ਕਿਉਂਕਿ ਇੱਕ ਤੇ ਠੰਡੀਆਂ ਹੁੰਦੀਆਂ ਨੇ ਤੇ ਇੱਕ ਥੋੜ੍ਹਾ ਜਿਹੀ ਸਾਡੇ ਸਰੀਰ ਨੂੰ ਜ਼ਿਆਦਾ ਪਰਫੈਕਟ ਮਤਲਬ ਕਰਦੀਆਂ ਨੇ, ਜਿਹਨੂੰ ਕਹਿੰਦੇ ਨੇ ਪਰਫੈਕਟ ਕਰਨਾ। ਤੇ ਇਸ ਲਈ ਕੋਸ਼ਿਸ਼ ਕਰਿਆ ਕਰੋ ਗਰਮੀ ਦੇ ਦਿਨਾਂ ਦੇ ਵਿੱਚ ਜਿੰਨਾ ਹੋ ਸਕੇ ਆਪਣੇ ਸਰੀਰ ਨੂੰ ਹਾਈਡਰੇਟ ਰੱਖੋ। ਜਿੰਨਾ ਜ਼ਿਆਦਾ ਵਧੀਆ ਵਧੀਆ ਮਤਲਬ ਆਪਣੀ ਸਕਿਨ ਨੂੰ ਤੁਸੀਂ ਰੱਖੋਗੇ, ਬਾਡੀ ਨੂੰ ਰੱਖੋਗੇ, ਉਨੀ ਜ਼ਿਆਦਾ ਅਸੀਂ ਗਰਮੀ ਤੋਂ ਰਾਹਤ ਔਰ ਆਪਣੇ ਆਪ ਤੋਂ ਸੇਫ ਰੱਖਾਂਗੇ। ਬਾਕੀ ਮੈਨੂੰ ਤੁਸੀਂ ਸਾਰੇ ਦੱਸਣਾ ਕੌਣ ਕੌਣ ਮਤਲਬ ਜ਼ਿਆਦਾਤਰ ਆਪਣੇ ਘਰ ਦੇ ਵਿੱਚ ਬੈਠ ਕੇ, ਨੀਚੇ ਬੈਠ ਕੇ ਖਾਣਾ ਵਗੈਰਾ ਖਾਂਦਾ ਹੈ ਜਾਂ ਨੀਚੇ ਬੈਠ ਕੇ ਆਪਣੇ ਆਪ ਨੂੰ ਰਿਲੈਕਸ ਫੀਲ ਕਰਦਾ ਹੈ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਰਾਮ ਜੀ ਦਾ ਦਿੱਤਾ ਦੇਖੋ ਡਾਈਨਿੰਗ ਟੇਬਲਸ ਵੀ ਹੈਗਾ ਹੈ, ਤੁਸੀਂ ਚੈੱਕ ਕਰ ਰਹੇ ਹੋਗੇ, ਬੈੱਡ ਵਗੈਰਾ ਵੀ ਲੱਗੇ ਹੁੰਦੇ ਨੇ, ਸੋਫੇ ਸਭ ਕੁਝ ਲੱਗਾ ਹੋਇਆ, ਐਸਾ ਕੁਝ ਨਹੀਂ ਹੈ। ਬਸ ਜਿਹੜੀ ਸਾਡੀ ਆਦਤ ਹੈ ਨਾ, ਆਦਤ, ਇੱਕ ਇਨਸਾਨ ਦੀ ਜਿਹੜੀ ਆਦਤ ਹੁੰਦੀ ਹੈ ਨਾ, ਉਹ ਆਦਤ ਉਹਦੀ ਸ਼ੁਰੂ ਤੋਂ ਹੀ ਜਿਸ ਤਰ੍ਹਾਂ ਲਾਈਨ ਵਾਈਜ਼ ਬਣੀ ਹੁੰਦੀ ਨਾ, ਉਹ ਆਪਣੀ ਆਦਤ ਤੋਂ ਖੁਸ਼ ਹੁੰਦਾ ਹੈ। ਤੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਜ਼ਿਆਦਾਤਰ ਮੈਂ ਆਪਣੀ ਲੌਬੀ ਦੇ ਵਿੱਚ ਹੀ ਬੈਠਦੀ ਹਾਂ। ਔਰ ਉੱਪਰ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇੱਕ ਫੁੱਲ ਸਪੀਡ ਫੈਨਸ ਜਿਹੜਾ ਚੱਲ ਰਿਹਾ ਤੇ ਉਹ ਫੈਨਸ ਜਦੋਂ ਆਪਣੀ ਠੰਡੀ ਹਵਾ ਛੱਡਦਾ ਤੇ ਜ਼ਮੀਨ ਵੀ ਠੰਡੀ ਹੁੰਦੀ ਨਾ, ਤੇ ਫਿਰ ਮੈਂ ਕਹਿੰਦੀ ਏਸੀ ਤੋਂ ਵੀ ਵੱਧ ਨਜ਼ਾਰੇ ਧਰਤੀ ਮਾਂ ਦੇ ਨਾਲ ਆਉਂਦੇ ਆ। ਤੇ ਬਾਕੀ ਹਾਂਜੀ, ਤੁਸੀਂ ਬਹੁਤ ਸਾਰਾ ਫੋਟੋਸ, ਮੇਰੀ ਫੋਟੋਸ ਜਿਹੜੀ ਮੇਰੀ ਬੇਟੇ ਦੀ ਨਾਲ ਫੋਟੋਸ ਹੈ ਜਾਂ ਮੇਰੀ ਖੁਦ ਦੀ ਫੋਟੋਸ ਹੈ ਜਾਂ ਛੋਟੀ ਬੇਟੀ ਦੇ ਨਾਲ ਫੋਟੋਸ ਹੈ, ਉਹਨੂੰ ਤੁਸੀਂ ਬਹੁਤ ਜ਼ਿਆਦਾ ਮਤਲਬ ਸਪੋਰਟ ਕਰ ਰਹੇ ਹੋ, ਬਹੁਤ ਅੱਛੇ ਅੱਛੇ ਕਮੈਂਟਸ ਦੇ ਰਹੇ ਹੋ। ਧੰਨਵਾਦ, ਸ਼ੁਕਰਾਨਾ ਤੁਹਾਡਾ, ਮੈਂ ਆਪਣੇ ਦਿਲੋਂ ਤੁਹਾਡਾ ਸ਼ੁਕਰਾਨਾ ਕਰਦੀ ਹਾਂ ਕਿ ਤੁਸੀਂ ਮੈਨੂੰ ਇੰਨਾ ਸਪੋਰਟ ਕਰ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ। ਅੱਜ ਤੁਹਾਡੇ ਇੱਕ ਸਪੋਰਟਸ ਮੇਰੇ ਲਈ, ਇੱਕ ਛੋਟੀ ਜਿਹੀ ਸਪੋਰਟਸ ਵੀ ਮੇਰੇ ਲਈ ਬਹੁਤ ਵੱਡੀ ਕਾਮਯਾਬੀ ਦੀ ਇੱਕ ਜਿਹਨੂੰ ਕਹਿੰਦੇ ਨੇ ਖੁਸ਼ੀ ਹੈ, ਹੈ ਨਾ? ਤੇ ਬਾਕੀ ਇੱਕ ਮੈਨੂੰ ਹੋਰ ਚੀਜ਼ ਥੋੜ੍ਹਾ ਮੈਂ ਤੁਹਾਨੂੰ ਦਿਖਾਣਾ ਚਾਹੁੰਦੀ ਹਾਂ। ਤੁਸੀਂ ਦੇਖਣਾ ਯਾਰ, ਤੁਹਾਡੇ ਘਰ ਦੇ ਵਿੱਚ ਵੀ ਕੀ ਛੋਟੇ ਛੋਟੇ ਇਸ ਤਰ੍ਹਾਂ ਦੇ ਕੀੜੇ ਚੱਲ ਰਹੇ ਨੇ। ਇਹ ਦੇਖੋ, ਇੱਕ ਬਹੁਤ ਛੋਟਾ ਜਿਹਾ ਕੀੜਾ ਚੱਲ ਰਿਹਾ ਹੈ। ਤੇ ਇਹ ਪਤਾ ਨਹੀਂ ਕੀ ਹੈ, ਇਹ ਕਦੋਂ ਆਉਂਦੇ ਨੇ? ਸ਼ਾਇਦ ਮੈਂ ਤੁਹਾਨੂੰ ਦਿਖਾ ਪਾਵਾਂ ਥੋੜ੍ਹਾ ਬਹੁਤਾ। ਇਹ ਕਦੋਂ ਆਉਂਦੇ ਨੇ? ਜਦੋਂ ਕਣਕ ਦੀ ਵਾਢੀ ਚੱਲਦੀ ਹੈ ਨਾ, ਇਹ ਉਦੋਂ ਕੀੜੇ ਇਹੋ ਜਿਹੇ ਛੋਟੇ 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 ਬਹੁਤ ਆ ਰਹੇ ਨੇ। ਤੇ ਮੈਂ ਤੁਹਾਨੂੰ ਇਹ ਵੀ ਦਿਖਾਉਂਦੀ ਹਾਂ ਕਿ ਮੇਰੀ ਲੋਬੀ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੀੜੇ ਨੇ ਜਿਹੜੇ ਆਈ ਵਿਸ਼ ਆ ਰਹੇ ਨੇ। ਔਰ ਮੈਂ, ਹਾਂ, ਤੁਹਾਨੂੰ ਪਤਾ ਮੈਂ ਬਹੁਤ ਵਾਰ ਸਫਾਈ ਵੀ ਕਰ ਚੁੱਕੀ ਹੋਈ ਹਾਂ, ਮੈਨੂੰ ਸਮਝ ਨਹੀਂ ਆ ਰਹੀ ਕਿ ਇਹ ਕਿਉਂ ਮਤਲਬ ਕੀੜੇ ਇੰਨੇ ਹੌਲੇ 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 ਆ ਰਹੇ ਨੇ। ਕਈਆਂ ਦਾ ਮੰਨਣਾ ਹੈ ਕਿ ਪੈਲੀ ਵਗੈਰਾ ਜਿੱਦਾਂ ਬੰਨਾ ਵਗੈਰਾ ਪੈਲੀ ਬੈਕਸ ਜਦੋਂ ਲੱਗਦੀ ਨੇ, ਉਹ ਕਣਕ ਦੀ ਵਾਢੀ ਵੁੱਢੀ ਕਰਨ ਦੇ ਸਮੇਂ 'ਚ ਇਹ ਕੀੜੇ ਸਟਾਰਟਸ ਹੋ ਜਾਂਦੇ ਆ ਨੇ ਤੇ ਆਸਤੇ ਆਸਤੇ ਖੁਦ ਆਪਣੇ ਆਪ ਮਤਲਬ ਰਿਮੂਵ ਹੋ ਜਾਣਗੇ ਟਾਈਮ ਦੇ ਨਾਲ। ਤੇ ਬਹੁਤ ਸਾਰੇ ਕੀੜਿਆਂ ਨੂੰ ਮੈਂ ਪਹਿਲਾਂ ਵੀ ਨਿਕਾਲ ਚੁੱਕੀ ਹਾਂ ਤੇ ਹੁਣ ਵੀ ਮੈਂ ਇਹਨਾਂ ਨੂੰ ਨਿਕਾਲਿਆ ਹੈ। ਬਾਕੀ ਕੋਸ਼ਿਸ਼ ਕੀਤੀ ਕਿ ਅੱਜ ਮੈਂ ਆਪਣਾ ਫੋਨ ਲੈ ਕੇ ਖੁਦ ਵੀਡੀਓਜ਼ ਬਣਾਵਾਂ, ਖੁਦ ਗੱਲਬਾਤ ਤੁਹਾਡੇ ਨਾਲ ਕਰਾਂ, ਕਿਉਂਕਿ ਥੋੜ੍ਹੇ ਟਾਈਮ ਤੱਕ ਮੇਰੇ ਬੇਟੇ ਨੇ ਵਿਵੇਕ, ਜਿਹਨੂੰ ਤੁਸੀਂ ਸ਼ਾਇਦ ਦੇਖਿਆ ਹੋਏਗਾ, ਤੇ ਮੇਰੇ ਬੇਟੇ ਨੇ ਪਲੱਸ 1 'ਚ ਹੋ ਜਾਣਾ ਹੈ ਤੇ ਉਹਦੇ ਸਕੂਲ ਸਟਾਰਟਸ ਹੋ ਜਾਣੇ ਆ, ਜਾਂ ਫਿਰ ਮੇਰੀ ਬੇਟੀ, ਉਹਨੇ 9th ਵਿੱਚ ਚਲੇ ਜਾਣਾ ਤੇ ਉਹਦੇ ਵੀ ਸਕੂਲ ਸਟਾਰਟਸ ਹੋ ਚੁੱਕੇ ਹੋਏ ਆ। ਔਰ ਇੱਕ ਮੇਰੀ ਬੇਟੀ ਹੋਰ ਵੀ ਹੈ, ਤੁਸੀਂ ਸਭ ਜਾਣਦੇ ਹੋਗੇ, ਮੈਕਸਿਮਮ 2 ਤੋਂ 2.5 ਸਾਲ ਦੀ ਹੈ, ਵਿਦਿਆ, ਤੇ ਉਹ ਵੀ ਸਕੂਲ ਸਟਾਰਟਸ ਹੋ ਰਹੇ ਨੇ, ਸਕੂਲ ਜਾ ਰਹੀ ਹੈ। ਤੇ ਫਿਰ ਇਸ ਲਈ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਮੈਂ ਜਿੰਨਾ ਵੀ ਹੋ ਸਕੇ ਆਪਣੇ ਵੱਧ ਤੋਂ ਵੱਧ ਜਦੋਂ ਵੀ ਟਾਈਮ ਲੱਗੇ ਮੈਂ ਵੀਡੀਓਜ਼ ਜ਼ਰੂਰ ਬਣਾਇਆ ਕਰਾਂਗੀ, ਵੀਡੀਓਜ਼ ਦੇ ਨਾਲ ਤੁਹਾਨੂੰ ਮਿਲਦੀ ਰਵਾਂਗੀ। ਔਰ ਹਾਂ, ਇੱਕ ਗੱਲ ਮੈਂ ਹੋਰ ਵੀ ਕਰਨਾ ਚਾਹੁੰਦੀ ਹਾਂ। ਮੈਸੇਂਜਰ ਮੈਸੇਜ ਤੋਂ ਯਾਦ ਆਇਆ ਕਿ ਮੈਂ ਬਹੁਤ ਸਾਰੇ ਮੈਨੂੰ ਮੈਸੇਂਜਰਸ ਮੈਸੇਜ ਆਉਂਦੇ ਨੇ, ਜਿਸ ਤਰ੍ਹਾਂ "ਹੈਲੋ ਮੈਮ, ਕੀ ਹਾਲ ਹੈ, ਕਿੱਥੋਂ ਦੇ ਹੋ, ਕਿੱਥੋਂ ਦੇ ਨਹੀਂ ਹੋ?" ਤੇ ਮੈਂ ਤੁਹਾਨੂੰ ਕਲੀਅਰ ਕਰ ਦਵਾਂਗੀ, ਮੈਂ ਅੰਮ੍ਰਿਤਸਰ ਪੰਜਾਬ ਸਿਟੀ ਦੇ ਵਿੱਚ ਰਹਿਣ ਵਾਲੀ ਹਾਂ। ਮੈਸੇਂਜਰ ਮੈਸੇਜ ਵਗੈਰਾ ਜੋ ਵੀ ਹੈ, ਮੈਂ ਬਹੁਤ ਘੱਟ ਚਲਾਉਂਦੀ ਹਾਂ, ਕਿਉਂਕਿ ਮੇਰੇ ਕੋਲ ਸਾਰਾ ਦਿਨ ਆਪਣੇ ਆਪ ਦੀ ਫੁਰਸਤ ਨਹੀਂ ਹੈਗੀ, ਕੰਮ ਦੀ ਫੁਰਸਤ ਨਹੀਂ ਹੈਗੀ। ਪਤਾ ਨਹੀਂ ਕਿਸ ਤਰ੍ਹਾਂ ਮੈਂ ਆਪਣੇ ਆਪ ਨੂੰ ਟਾਈਮ ਨਿਕਾਲ ਕੇ ਕੁਛ ਟਾਈਮ ਹੀ ਤੁਹਾਡੇ ਨਾਲ ਜੋੜ ਪਾਉਂਦੀ ਹਾਂ ਫੋਨ ਦੇ ਪ੍ਰਤੀ, ਤੇ ਜਿਸ ਕਾਰਨ ਮੈਂ ਜ਼ਿਆਦਾ ਵੀਡੀਓਜ਼, ਮਤਲਬ ਮੈਸੇਂਜਰਸ ਵਗੈਰਾ ਨੂੰ, ਮੈਸੇਜ ਨੂੰ ਰਿਪਲਾਈ ਨਹੀਂ ਕਰ ਪਾਉਂਦੀ। ਇੱਥੋਂ ਕਿ ਕਈ ਵਾਰ ਤਾਂ ਮੈਨੂੰ WhatsApp message ਵੀ ਗਰੁੱਪ ਰਾਹੀਂ, ਜਿੱਦਾਂ ਮਤਲਬ ਸਕੂਲ ਟੀਚਰਸ ਵਗੈਰਾ ਦੇ ਕਿਸੇ ਦੇ ਬੱਚੇ ਦੇ ਆ ਜਾਂਦੇ ਨੇ, ਤੇ ਉਹ ਵੀ ਮਤਲਬ ਮੇਰਾ ਬੇਟਾ ਔਰ ਬੇਟੀ ਜੇਕਰ ਟਾਈਮ ਲੱਗੇ ਤੇ ਦੇਖ ਲੈਂਦੇ ਨੇ, ਨਾ ਲੱਗੇ ਤਾਂ ਮੈਨੂੰ ਪਤਾ ਨਹੀਂ ਇੱਕ ਇੱਕ ਦਿਨ, ਦੋ ਦੋ ਦਿਨ ਮੇਰਾ ਸਮਾਂ ਨਿਕਲ ਜਾਂਦਾ, ਮੈਨੂੰ ਪਤਾ ਹੀ ਨਹੀਂ ਲੱਗਦਾ। ਤੇ ਬਾਕੀ ਸੌਰੀ, ਮੈਂ ਮਾਫੀ ਮੰਗਦੀ ਹਾਂ ਜੇ ਮੈਂ ਤੁਹਾਡਾ ਰਿਪਲਾਈ ਮੈਸੇਜ ਵਗੈਰਾ ਖੁਦ ਨਹੀਂ ਆਪਣੇ ਆਪ ਦੇ ਪਾਉਂਦੀ, ਤੇ ਉਹਦੇ ਲਈ ਦਿਲੋਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣੇ ਚੈਨਲ ਨਾਲ ਇੱਦਾਂ ਹੀ ਪਿਆਰ ਸਪੋਰਟ ਕਰਦੇ ਰਹੋ ਔਰ ਤੁਹਾਡੀ ਇੱਕ ਛੋਟੀ ਜਿਹੀ ਸਪੋਰਟਸ ਮੇਰੇ ਲਈ ਬਹੁਤ ਮਹੱਤਵ ਰੱਖਦੀ ਹੈ। ਬਾਕੀ ਮੈਂ ਤੁਹਾਨੂੰ ਉਹ ਕੀੜਾ ਦਿਖਾਇਆ ਜਿਹੜਾ ਵਾਢੀਆਂ ਦੇ ਟਾਈਮ ਤੇ ਚੱਲ ਰਿਹਾ, ਉਹਦੇ ਬਾਰੇ ਮੈਨੂੰ ਮੈਸੇਜ ਜ਼ਰੂਰ ਲਿਖਣਾ ਕਿ ਕਿਹਦੇ ਕਿਹਦੇ ਘਰ ਛੋਟੇ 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 ਆ ਰਹੇ ਨੇ ਕੀੜੇ। ਔਰ ਬਾਕੀ ਮੈਂ ਮੌਸਮ ਗਰਮੀ ਦੇ ਬਾਰੇ ਨੂੰ ਜਿਹੜੀ ਤੁਹਾਡੇ ਨਾਲ ਗੱਲਬਾਤ ਕੀਤੀ ਆ ਕਿ ਤੁਸੀਂ ਆਪਣਾ ਸਭ ਧਿਆਨ ਰੱਖੋ, ਵਧੀਆ ਵਧੀਆ ਰਵੋ। ਬਹੁਤ ਗਰਮੀ ਪੈ ਰਹੀ ਹੈ ਕਿ ਜਿੰਨਾ ਕੁ ਆਪਣੇ ਆਪ ਨੂੰ ਸੇਫ ਰੱਖੋਗੇ ਉਨਾ ਹੀ ਵਧੀਆ ਹੈ। ਤੇ ਕੋਸ਼ਿਸ਼ ਕਰੋ ਗਰਮੀਆਂ ਦੇ ਦਿਨਾਂ ਦੇ ਵਿੱਚ ਜ਼ਿਆਦਾਤਰ ਹਲਕਾ ਫੁਲਕਾ ਉਹੋ ਜਿਹਾ ਹੀ ਖਾਓ ਜਿਹੜਾ ਤੁਹਾਡੀ ਸਕਿਨ ਔਰ ਸਰੀਰ ਨੂੰ ਪੂਰਾ ਬੈਸਟ ਔਰ ਬੈਸਟ ਰੱਖ ਸਕੇ। ਬਾਕੀ ਬਹੁਤਿਆਂ ਨੇ ਮੈਨੂੰ ਬਹੁਤ ਸਾਰਾ ਕਿਹਾ ਹੈ ਕਿ ਫੋਨ ਤੁਹਾਡਾ ਵੀਡੀਓ ਕਰਦੇ ਟਾਈਮ ਬਹੁਤ ਹਿਲਦਾ ਹੈ, ਤੇ ਮੈਂ ਉਹਨਾਂ ਨੂੰ ਕਹਿ ਦੇਵਾਂ ਜੀ, ਬਹੁਤ ਜਲਦੀ ਮੈਂ ਇੱਕ ਕੁਛ ਇਸ ਤਰ੍ਹਾਂ ਦਾ ਫੋਨ ਨੂੰ ਸੈਟਿੰਗ ਕਰਨ ਵਾਲਾ ਲੈ ਕੇ ਆਵਾਂਗੀ, ਜਿਹਦੇ ਨਾਲ ਮੇਰਾ ਵੀਡੀਓਜ਼ ਜਿਹੜਾ ਕਿ ਹਿਲਦਾ ਜੁਲਦਾ ਹੈ ਉਹ ਘੱਟ ਹਿੱਲੇਗਾ, ਤੇ ਜਿਹਦੇ ਕਾਰਨ ਮਤਲਬ ਹੋਰ ਵੀ ਜ਼ਿਆਦਾ ਪਰਫੈਕਟ ਵੀਡੀਓਜ਼ ਬਣ ਪਾਏਗੀ। ਦੇਖੋ, ਮੈਂ ਆਪਣੇ ਵੱਲੋਂ 100 ਟੂ 100 ਆਪਣਾ ਵੀਡੀਓਜ਼ ਦਾ ਅੱਛਾ ਹੀ ਦਿੰਦੀ ਹਾਂ, ਪਰ ਕਿਸੇ ਵੇਲੇ ਕੀ ਹੋ ਜਾਂਦਾ ਹੈ ਕਿ ਮੁਸ਼ਕਲ ਹੋ ਜਾਂਦੀ ਥੋੜ੍ਹੀ ਬਹੁਤੀ। ਬਾਕੀ ਤੁਸੀਂ ਪਿੱਛੇ ਇੱਕ ਮੇਰਾ ਬੇਟਾ ਦੇਖਿਆ ਹੀ ਹੋਏਗਾ, ਜਿਹਨੂੰ ਤੁਸੀਂ ਸਾਰਿਆਂ ਨੇ ਅਜੇ ਫੋਟੋਜ਼ ਦੇ ਵਿੱਚ ਹੀ ਦੇਖਿਆ, ਮਤਲਬ ਰਿਐਲਿਟੀ ਵਿੱਚ ਨਹੀਂ ਦੇਖਿਆ। ਤੇ ਮੈਂ ਬਹੁਤ ਜਲਦੀ ਉਹਦੇ ਨਾਲ ਲਾਈਵ ਹੋਵਾਂਗੀ ਤੇ ਤੁਸੀਂ ਸਾਰੇ ਦੱਸਣਾ ਮੇਰੇ ਬੇਟੇ ਬਾਰੇ ਕਿ ਮਤਲਬ ਮੇਰਾ ਬੇਟਾ ਉਹ ਫੋਟੋਜ਼ ਵਿੱਚ ਤੇ ਹੁਣ ਦੇ ਵਿੱਚ ਕੀ ਫਰਕ ਹੈਗਾ। ਬਾਕੀ ਧੰਨਵਾਦ, thank you so much, take care, bye bye.